ਇਹ ਵੀ ਸ਼ਾਇਦ ਮੇਰਾ ਆਪਣਾ ਵਹਿਮ ਹੈ, ਕੋਈ ਦੀਵਾ ਜਗੇ ਨਾ ਮੇਰੀ ਕਬਰ ਤੇ। ਇਹ ਵੀ ਸ਼ਾਇਦ ਮੇਰਾ ਆਪਣਾ ਵਹਿਮ ਹੈ, ਕੋਈ ਦੀਵਾ ਜਗੇ ਨਾ ਮੇਰੀ ਕਬਰ ਤੇ। ਜੇ ਹਵਾ ਏ ਰਹੀ ਕਬਰਾਂ ਉੱਤੇ ਤਾਂ ਕੀ, ਸਭ ਘਰਾਂ ਵਿੱਚ ਵੀ ਦੀਵੇ ਬੁਝੇ ਰਹਿਣਗੇ। ਕੁਝ ਕਿਹਾ ਤਾਂ ਹਨੇਰਾ ਚੜ੍ਹੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਹਾਏ ਕੀ ਕਹਿਣਗੇ, ਹਾਏ ਕੀ ਕਹਿਣਗੇ। ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ Vijay Sadhpuri। ਇਹ ਦਿਨ ਤਿਉਹਾਰ ਤਾਂ ਹੀ ਚੰਗੇ ਲੱਗਦੇ ਨੇ ਜੇ ਕੋਈ ਆਪਣਾ ਸਾਥ ਹੋਵੇ, ਨਹੀਂ ਤਾਂ ਇਹਨਾਂ ਦਿਨ ਤਿਉਹਾਰਾਂ ਵਿੱਚ ਆਪਣਿਆਂ ਦੀ ਕਮੀ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਏ। ਸੋ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਹੈਪੀ ਦੀਵਾਲੀ ਸਾਰਿਆਂ ਨੂੰ। ਪਰਮਾਤਮਾ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸੋ ਮੈਂ ਆਸ ਕਰਦਾ, ਅਰਦਾਸ ਬੇਨਤੀ ਕਰਦਾ ਸਾਰਿਆਂ ਲਈ, ਹਮੇਸ਼ਾ ਖੁਸ਼ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਜਿਉਂਦੇ ਵਸਦੇ ਰਹੋ। ਫੇਰ ਮਿਲਾਂਗੇ। Hello, bye.